ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਜੇ ਜਾਣੀਏ ਤੇ ਬੜਾ ਮਹਾਨ ਹੈ, ਕਿਉਂਕਿ ਆਮ ਤੌਰ ਤੇ ਪੱਚੀ ਛੱਬੀ ਸਾਲ, ਤੀਹ ਸਾਲ, ਪੰਜਾਹ ਸਾਲ ਅਤੇ ਇਹ ਤੋਂ ਉੱਪਰ ਥੋੜਾ ਜਿਹਾ ਜੇ ਮਨੁੱਖ ਦੀ ਉਮਰ ਕਿਸੇ ਦੀ ਹੋ ਜਾਏ ਤਾਂ ਉਹ ਤੋਂ ਬਾਅਦ ਉਹ ਢਹਿੰਦੀ ਕਲਾ ਦੇ ਵਿੱਚ ਚਲਾ ਜਾਂਦਾ ਹੈ ਅਤੇ ਕੋਈ ਬਹੁਤ ਹੀ ਵੱਡੀ ਕਿਰਿਆ ਜਾਂ ਕੋਈ ਵੱਡਾ ਕੋਈ ਮਾਣ ਮਹਿਸੂਸ ਕਰਨ ਵਾਲਾ ਕੰਮ ਉਹ ਕਦੇ ਵੀ ਆਪਣੇ ਜੀਵਨ ਦੇ ਵਿੱਚ ਨਹੀਂ ਚੁਣਦਾ। ਪਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦਾ ਥੋੜਾ ਜਿਹਾ ਜੇ ਜਨਮ ਬਾਰੇ ਜਾਣੀਏ ਤਾਂ ਇਹਨਾਂ ਦਾ ਜਨਮ ਬਾਈ ਮਈ ਚੌਦਾਂ ਸੌ ਉਨਾਸੀ ਈਸਵੀ ਦੇ ਵਿੱਚ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਤੇਜਭਾਨ ਅਤੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਹੋਇਆ। ਇਹਨਾਂ ਦਾ ਆਨੰਦ ਕਾਰਜ ਹੈ ਜੋ ਭਾਈ ਦੇਵੀ ਚੰਦ ਜੀ ਦੀ ਸੁਪੁੱਤਰੀ ਬੀਬੀ ਰਾਮ ਕੌਰ ਜੀ ਦੇ ਨਾਲ ਪੰਦਰਾਂ ਸੌ ਤਿੰਨ ਈਸਵੀ ਦੇ ਵਿੱਚ ਹੁੰਦਾ ਹੈ। ਆਪ ਜੀ ਦੇ ਚਾਰ ਬੱਚੇ ਨੇ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ। ਹੁਣ ਬਾਹਠ ਸਾਲ ਦੀ ਉਮਰ ਤੱਕ ਵੀ ਇੱਕ ਸੱਚੇ ਗੁਰੂ ਦੀ ਭਾਲ ਦੇ ਵਿੱਚ ਦੇਵੀ ਦੇਵਤਿਆਂ ਆਦਿਕ ਨੂੰ ਪੂਜਣਾ, ਯਾਤਰਾਵਾਂ ਤੇ ਜਾਣਾ, ਇਹ ਇਹਨਾਂ ਦੇ ਜੀਵਨ ਦੀ ਕਿਰਿਆ ਸੀ। ਪਰ ਕੀ ਹੁੰਦਾ ਹੈ, ਗੁਰੂ ਅੰਗਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ, ਜਿਨ੍ਹਾਂ ਦਾ ਆਨੰਦ ਕਾਰਜ ਆਪ ਜੀ ਦੇ ਭਤੀਜੇ ਭਾਈ ਜੱਸੂ ਜੀ ਦੇ ਨਾਲ ਹੁੰਦਾ ਹੈ, ਉਹ ਆਪਣੇ ਸਹੁਰੇ ਘਰ ਵਿਖੇ ਜਦੋਂ ਇੱਕ ਦਿਨ ਅੰਮ੍ਰਿਤ ਵੇਲੇ ਦੁੱਧ ਰਿੜਕ ਰਹੇ ਨੇ ਅਤੇ ਉਸ ਸਮੇਂ ਉਹ ਬਾਣੀ ਨੂੰ ਨਾਲ-ਨਾਲ ਪੜ੍ਹ ਰਹੇ ਨੇ, ਤਾਂ ਜਦੋਂ ਬਾਣੀ ਨੂੰ ਪੜ੍ਹਦੇ ਸਮੇਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਸੁਣਿਆ ਤੇ ਮਨ ਨੂੰ ਬੜਾ ਸਕੂਨ ਮਿਲਿਆ। ਤਾਂ ਪੁੱਛਿਆ, ਸੁਪੁੱਤਰੀ, ਇਹ ਤੁਸੀਂ ਕਿਹਨਾਂ ਦੀ ਬਾਣੀ ਪੜ੍ਹ ਰਹੇ ਹੋ? ਤਾਂ ਬੀਬੀ ਜੀ ਦੱਸਣਾ ਕਰਦੇ ਨੇ ਕਿ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੈ, ਜਿਨ੍ਹਾਂ ਦੀ ਗੁਰਤਾ ਗੱਦੀ ਹੁਣ ਅੱਗੇ ਜ਼ਿੰਮੇਵਾਰੀ ਗੁਰੂ ਪਿਤਾ ਗੁਰੂ ਅੰਗਦ ਸਾਹਿਬ ਜੀ ਸੰਭਾਲ ਰਹੇ ਨੇ। ਤਾਂ ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮੈਨੂੰ ਵੀ ਐਸੇ ਗੁਰੂ ਦੇ ਦਰਸ਼ਨ ਕਰਵਾਓ, ਮੈਨੂੰ ਵੀ ਲੈ ਕਰਕੇ ਚੱਲੋ। ਤਾਂ ਖਡੂਰ ਸਾਹਿਬ ਦੀ ਧਰਤੀ ਤੇ ਜਿੱਥੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਬੱਚਿਆਂ ਨੂੰ ਕਲਾਸਾਂ ਲਗਾਉਣੀਆਂ ਅਤੇ ਮੱਲ ਅਖਾੜੇ ਲਗਾਉਣੇ, ਗੁਰਮੁਖੀ ਲਿਪੀ ਦੇ ਵਿੱਚ ਸੁਧਾਰ ਕਰਨਾ ਆਦਿਕ ਸੇਵਾਵਾਂ ਨੇ ਜਿਹੜੀਆਂ ਉਹ ਬੜੀ ਹੀ ਸੁਚੱਜਤਾ ਦੇ ਨਾਲ ਬਾਖੂਬੀ ਨਿਭਾ ਰਹੇ ਨੇ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਇੱਕ ਦਿਨ ਜਦੋਂ ਆ ਕਰਕੇ ਸੰਗਤ ਕੀਤੀ, ਮਨ ਨੂੰ ਐਸਾ ਸਕੂਨ ਮਿਲਿਆ ਜਿਹੜਾ ਅੱਜ ਤੱਕ ਕਿਤੇ ਵੀ ਉਹ ਸਕੂਨ ਨਹੀਂ ਸੀ ਮਿਲਿਆ। ਜਿਵੇਂ ਗੁਰਬਾਣੀ ਦਾ ਇਹ ਬਚਨ ਹੈ, ਡਿਠੇ ਸਭੇ ਥਾਮ ਨਹੀਂ ਤੁਧ ਜੇਹਿਆ, ਕਿ ਬੜੇ ਥਾਵਾਂ ਤੇ ਵੇਖੇ, ਬੜੇ ਥਾਵਾਂ ਤੇ ਘੁੰਮ ਲਏ, ਪਰ ਜੋ ਸਕੂਨ, ਜੋ ਮਨ ਦੀ ਸ਼ਾਂਤੀ ਗੁਰੂ ਦੇ ਕੋਲ ਜਾ ਕੇ ਮਿਲੀ, ਉਹ ਕਿਤੇ ਵੀ ਨਹੀਂ ਮਿਲੀ। ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਉਸ ਤੋਂ ਬਾਅਦ ਫਿਰ ਵਾਪਸ ਆਪਣੇ ਪਿੰਡ ਨਹੀਂ ਗਏ, ਤਾਂ ਗੁਰੂ ਦੇ ਕੋਲ ਹੋ ਕੇ ਗੁਰੂ ਦੇ ਹੀ ਰਹਿ ਗਏ। ਅਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਆਪ ਜੀ ਨੂੰ ਜਿਹੜਾ ਵੀ ਹੁਕਮ, ਜਿਹੜਾ ਵੀ ਕੰਮ ਕਰਨ ਦੇ ਲਈ ਕਿਹਾ, ਜਿਹੜੀ ਵੀ ਸੇਵਾ ਕਰਨ ਦੇ ਲਈ ਕਿਹਾ, ਉਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਹਾਲਾਂਕਿ ਉਮਰ ਦੇ ਵਿੱਚ ਉਹਨਾਂ ਤੋਂ ਵੱਡੇ ਸਨ। ਉਸ ਸਮੇਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੀ ਉਮਰ ਸਿਰਫ ਛੱਤੀ ਸਾਲ ਦੀ ਸੀ ਤੇ ਆਪ ਬਾਹਠ ਸਾਲ ਦੀ ਉਮਰ ਦੇ ਸਨ। ਤਾਂ ਰਿਸ਼ਤੇ ਦੇ ਵਿੱਚ ਵੀ ਆਪ ਵੱਡੇ ਸਨ, ਪਰ ਫਿਰ ਵੀ ਬੜੀ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਆਪ ਨੇ ਹਰ ਉਹ ਕੰਮ, ਹਰ ਉਹ ਸੇਵਾ, ਹਰ ਉਹ ਜ਼ਿੰਮੇਵਾਰੀ ਨਿਭਾਈ ਜਿਹੜੀ ਇੱਕ ਸੱਚੇ ਸਿੱਖ, ਇੱਕ ਸੱਚੇ ਭਗਤ ਚੇਲੇ ਨੂੰ ਨਿਭਾਉਣੀ ਚਾਹੀਦੀ ਹੁੰਦੀ ਹੈ।
ਤਾਂ ਉਸ ਤੋਂ ਬਾਅਦ ਫਿਰ ਜਦੋਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਇਹ ਵੇਖਿਆ ਕਿ ਹੌਲੀ-ਹੌਲੀ ਹੁਣ ਪ੍ਰਚਾਰ ਨੂੰ ਵਧਾਉਣ ਦੀ ਲੋੜ ਹੈ, ਤਾਂ ਆਪ ਜੀ ਨੂੰ ਗੋਇੰਦਵਾਲ ਸਾਹਿਬ ਦਾ ਜਿਹੜਾ ਨਗਰ ਹੈ ਵਸਾਉਣ ਦੀ ਉਹ ਹਦਾਇਤ ਕੀਤੀ ਅਤੇ ਪਾਣੀ ਦੀ ਕਮੀਆਂ ਨੂੰ ਮੁੱਖ ਰੱਖਦੇ ਹੋਏ ਵੀ ਕੁਝ ਹੁਕਮ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਵੱਲੋਂ ਕੀਤੇ ਗਏ। ਤਾਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਆਪਣੇ ਜੀਵਨ ਦਾ ਅੰਤਲਾ ਸਮਾਂ ਜਾਣਿਆ ਤਾਂ ਪੰਦਰਾਂ ਸੌ ਬਵੰਜਾ ਈਸਵੀ ਦੇ ਵਿੱਚ ਉਹਨਾਂ ਨੇ ਗੁਰਤਾ ਗੱਦੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੂੰ ਯੋਗ ਜਾਣਦੇ ਹੋਏ, ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਲੇ ਜਾਣਦੇ ਹੋਏ ਗੁਰਤਾ ਗੱਦੀ ਦੇ ਦਿੱਤੀ। ਇੱਥੇ ਨਾਲ ਇਹ ਵੀ ਗੱਲ ਸਮਝਣ ਵਾਲੀ ਹੈ ਕਿ ਜੋ ਗੁਰਤਾ ਗੱਦੀ ਹੈ ਅਤੇ ਬਾਦਸ਼ਾਹਾਂ ਦੀ ਗੱਦੀ ਹੁੰਦੀ ਹੈ, ਉਹ ਤਾਂ ਆਪਣੇ ਸੁਪੁੱਤਰਾਂ, ਆਪਣੇ ਧੀਆਂ ਨੂੰ ਦਿੱਤੀ ਜਾ ਸਕਦੀ ਹੈ, ਪਰ ਗੁਰਤਾ ਗੱਦੀ ਕੋਈ ਪਿਤਾ ਪੁਰਖੀ ਕੰਮ ਨਹੀਂ ਹੈ। ਇਹ ਉਸ ਨੂੰ ਹੀ ਮਿਲਦੀ ਸੀ ਜਿਹੜਾ ਯੋਗ ਅਤੇ ਗੁਰੂ ਦੇ ਵਿੱਚ ਅਭੇਦਤਾ ਹਾਸਲ ਕਰਦਾ ਸੀ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਨਾ ਗੁਰਤਾ ਗੱਦੀ ਦਿੰਦੇ ਹੋਏ ਭਾਈ ਲਹਿਣਾ ਜੀ, ਗੁਰੂ ਅੰਗਦ ਸਾਹਿਬ ਜੀ ਨੂੰ ਚੁਣਿਆ। ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਦਾਤੂ ਤੇ ਦਾਸੂ ਨੂੰ ਨਾ ਚੁਣਦੇ ਹੋਏ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੂੰ ਚੁਣਿਆ। ਤਾਂ ਇਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਇਹ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਹੋਏ ਤੀਜੇ ਗੁਰੂ ਦੇ ਰੂਪ ਦੇ ਵਿੱਚ ਬਾਹਠ ਸਾਲ ਦੀ ਉਮਰ ਦੇ ਵਿੱਚ ਪ੍ਰਗਟ ਹੋ ਜਾਂਦੇ ਨੇ। ਉਸ ਤੋਂ ਬਾਅਦ ਆਪ ਜੀ ਨੇ ਪੰਦਰਾਂ ਸੌ ਸੋਲਾਂ ਈਸਵੀ ਦੇ ਵਿੱਚ ਗੋਇੰਦਵਾਲ ਸਾਹਿਬ ਦਾ ਨਗਰ ਵਸਾਇਆ ਅਤੇ ਨਗਰ ਵਸਾਉਣ ਤੋਂ ਬਾਅਦ ਆਪ ਜੀ ਨੇ ਇੱਥੇ ਬਾਉਲੀ ਦੀ ਜੋ ਖੁਦਵਾਈ ਕਰਵਾਈ, ਪਾਣੀ ਦੀ ਘਾਟ ਨੂੰ ਮਹਿਸੂਸ ਕਰਦਿਆਂ ਹੋਇਆਂ ਬਾਉਲੀ ਦੀ ਸੇਵਾ ਵੀ ਕਰਵਾਈ ਅਤੇ ਆਦਿਕ ਪੰਗਤ ਦਾ ਜੋ ਇੱਕ, ਕਿਉਂਕਿ ਜ਼ਾਤ ਪਾਤ ਦਾ ਵਹਿਮ ਭਰਮ ਅਜੇ ਵੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵੇਖਿਆ ਜਾ ਰਿਹਾ ਸੀ ਕਿ ਕੁਝ ਉੱਚ ਜਾਤੀਏ ਜਿਹੜੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਵੇਖਿਆ ਕਿ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਨਹੀਂ ਛਕਦੇ, ਤਾਂ ਆਪ ਜੀ ਨੇ ਇਹ ਹੁਕਮ ਲਾਗੂ ਕਰ ਦਿੱਤਾ ਕਿ ਜਿਨ੍ਹਾਂ ਨੇ ਵੀ ਮੈਨੂੰ ਮਿਲਣਾ ਹੈ, ਪਹਿਲੇ ਪੰਗਤ ਪਾਛੈ ਸੰਗਤ, ਕਿ ਪਹਿਲਾਂ ਉਹ ਪੰਗਤ ਕਰੇਗਾ, ਬਾਅਦ ਦੇ ਵਿੱਚ ਹੀ ਮੈਨੂੰ ਮਿਲ ਸਕਦਾ ਏ। ਤਾਂ ਵੇਖੋ ਉਹਦੇ ਨਾਲ ਜ਼ਾਤ ਪਾਤ ਨੂੰ ਠੱਲ ਪਾਈ ਗਈ। ਜ਼ਾਤ ਪਾਤੀ ਜਿਹੜੇ ਸਨ ਉਹ ਨਹੀਂ ਆਉਂਦੇ ਸਨ, ਪਰ ਜਿਨ੍ਹਾਂ ਦੇ ਮਨਾਂ ਦੇ ਵਿੱਚੋਂ ਭੇਦਭਾਵ ਨਿਕਲ ਗਏ ਉਹ ਗੁਰੂ ਜੀ ਦੇ ਕੋਲ ਜ਼ਰੂਰ ਆਉਂਦੇ ਸੀ। ਤੇ ਇਸੇ ਹੀ ਤਰ੍ਹਾਂ ਜਦੋਂ ਅਕਬਰ ਬਾਦਸ਼ਾਹ ਨੂੰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਮਹਾਨਤਾ ਬਾਰੇ ਪਤਾ ਲੱਗਦਾ ਹੈ, ਤਾਂ ਉਹ ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕੋਲ ਗੋਇੰਦਵਾਲ ਆਇਆ ਤਾਂ ਉਹਦੇ ਜਿਹੜੇ ਸੈਨਿਕ ਸਨ, ਜਿਹੜੇ ਉਹਦੇ ਸਿਪਾਹੀ ਸਨ, ਉਹਨਾਂ ਨੇ ਜਿਵੇਂ ਬਾਦਸ਼ਾਹਾਂ ਦੇ ਅੱਗੇ ਇੱਕ ਚਟਾਈ ਵਿਛਾਈ ਜਾਂਦੀ ਏ, ਆਉਣ ਦੇ ਲਈ ਸਵਾਗਤ ਕੀਤਾ ਜਾਂਦਾ ਏ, ਤਾਂ ਜਦੋਂ ਬਾਅਦ ਅਕਬਰ ਦੇ ਸਾਹਮਣੇ ਇਹ ਕਰਨ ਲੱਗੇ ਤਾਂ ਉਸਨੇ ਨਾ ਕਰ ਦਿੱਤੀ। ਕਹਿੰਦੇ ਨਹੀਂ, ਅਸੀਂ ਉਹਨਾਂ ਪੀਰਾਂ ਫਕੀਰਾਂ ਮਹਾਂਪੁਰਖਾਂ ਦੇ ਕੋਲ ਜਾ ਰਹੇ ਹਾਂ ਜਿਹੜੇ ਰੱਬ ਦੇ ਨਾਲ ਇੱਕਮਿੱਕ ਹੋਏ ਨੇ, ਅਸੀਂ ਭਿਖਾਰੀ ਬਣ ਕੇ ਜਾਵਾਂਗੇ, ਅਸੀਂ ਨੀਵੇਂ ਬਣ ਕੇ ਜਾਵਾਂਗੇ। ਤਾਂ ਅਕਬਰ ਬਾਦਸ਼ਾਹ ਨੇ ਵੀ ਪੰਗਤ ਦੇ ਵਿੱਚ ਬੈਠ ਕੇ ਪਹਿਲਾਂ ਪ੍ਰਸ਼ਾਦਾ ਛਕਿਆ, ਫਿਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੂੰ ਮਿਲੇ ਅਤੇ ਵਾਰਤਾਲਾਪ ਕੀਤੀ। ਹੁਣ ਇੱਥੇ ਇਹ ਗੱਲ ਬੜੀ ਸਮਝਣੀ ਜ਼ਰੂਰੀ ਹੈ ਕਿ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਇੱਕ ਬਾਦਸ਼ਾਹ ਵੀ ਉਹਨਾਂ ਦੇ ਹੁਕਮ ਨੂੰ ਨਿਭਾਉਂਦਾ ਹੈ, ਮੰਨਦਾ ਹੈ, ਪਰ ਕਈ ਆਮ ਇਨਸਾਨ ਸਾਡੇ ਵਰਗੇ ਕਈ ਵਾਰ ਇਹਨਾਂ ਗੱਲਾਂ ਨੂੰ ਨਹੀਂ ਸਮਝ ਪਾਉਂਦੇ। ਤਾਂ ਲੰਗਰ ਅਕਬਰ ਬਾਦਸ਼ਾਹ ਨੂੰ ਬੜਾ ਸਵਾਦਿਸ਼ਟ ਲੱਗਿਆ, ਵਧੀਆ ਲੱਗਿਆ, ਤਾਂ ਸਭ ਤੋਂ ਪਹਿਲਾਂ ਆ ਕੇ ਪੁੱਛਦਾ ਹੈ ਕਿ ਅਸੀਂ ਸਾਡੇ ਰਾਜ ਮਹਿਲਾਂ ਦੇ ਵਿੱਚ ਐਸੀ ਕੋਈ ਕਮੀ ਨਹੀਂ ਹੈ, ਐਸੀ ਕਿਸੇ ਵਸਤੂ ਦੀ ਕਮੀ ਨਹੀਂ ਹੈ ਕਿ ਅਸੀਂ ਵਧੀਆ ਲੰਗਰ ਪ੍ਰਸ਼ਾਦਾ ਨਾ ਬਣਾ ਸਕੀ ਸਕੀਏ, ਪਰ ਜਿਹੜਾ ਸਵਾਦ, ਜਿਹੜਾ ਟੇਸਟ, ਜਿਹੜਾ ਸਵਾਦਿਸ਼ਟ ਭੋਜਨ ਪ੍ਰਸ਼ਾਦਾ ਅਸੀਂ ਤੁਹਾਡੇ ਲੰਗਰ ਦੇ ਵਿੱਚ ਛਕਿਆ ਹੈ, ਉਹ ਸਾਨੂੰ ਕਿਤੇ ਵੀ ਨਹੀਂ ਮਿਲਿਆ।
ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਸਮਝਾਇਆ ਕਿ ਇਹ ਕਿਰਤੀ ਲੋਕਾਂ ਦੀ ਮਿਹਨਤ ਦੇ ਵਿੱਚੋਂ ਦਾਣਾ ਕੁਝ ਜਿੰਨਾ ਕੋਈ ਲਿਆਉਂਦਾ ਹੈ, ਉਹਦਾ ਪ੍ਰਸ਼ਾਦਾ ਬਣਦਾ ਹੈ, ਗੁਰੂ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ, ਤਾਂ ਉਹ ਬਖਸ਼ਿਸ਼ ਦੇ ਨਾਲ ਇੱਕ ਆਪੇ ਹੀ ਉਹਦੇ ਵਿੱਚ ਸਵਾਦ ਆਉਂਦਾ ਹੈ। ਤਾਂ ਫਿਰ ਅਕਬਰ ਬਾਦਸ਼ਾਹ ਨੇ ਕਿਹਾ ਕਿ ਮੈਂ ਇਹ ਲੰਗਰ ਚਲਾ ਸਕਦਾ, ਕਿ ਮੈਂ ਇਹ ਲੰਗਰ ਦੀ ਸੇਵਾ ਨਿਭਾ ਸਕਦਾ? ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਸਮਝਾਇਆ ਕਿ ਇਹ ਲੰਗਰ ਕਿਰਤੀ ਗੁਰਸਿੱਖਾਂ ਦੀ ਮਿਹਨਤ ਦੇ ਵਿੱਚੋਂ ਹੀ ਚੱਲਦਾ ਹੈ, ਕਿਸੇ ਇੱਕ ਮਨੁੱਖ ਦੀ ਜਾਗੀਰ ਦੇ ਤੌਰ ਤੇ ਨਹੀਂ ਹੈ। ਤਾਂ ਅਕਬਰ ਬਾਦਸ਼ਾਹ ਨੇ ਬੀਬੀ ਭਾਨੀ ਜੀ ਦੇ ਨਾਮ ਕੁਝ ਜ਼ਮੀਨ ਜਾਇਦਾਦ ਵੀ ਲਗਵਾਈ ਸੀ। ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਉਸ ਸਮੇਂ ਜਿਹੜੀ ਸਤੀ ਪ੍ਰਥਾ ਚੱਲਦੀ ਸੀ ਅਤੇ ਘੁੰਡ ਕੱਢ ਕੇ ਆਉਣਾ, ਸੰਗਤ ਦੇ ਵਿੱਚ ਘੁੰਡ ਕੱਢ ਕੇ ਰਹਿਣਾ, ਉਹਦੇ ਤੇ ਪੱਕੇ ਤੌਰ ਤੇ ਪਾਬੰਦੀ ਲਗਵਾ ਦਿੱਤੀ ਸੀ ਅਤੇ ਕਿਸਾਨਾਂ ਦੇ ਜੋ ਕਰਜ਼ੇ ਸੀ ਉਹ ਵੀ ਮਾਫ ਕਰਵਾਏ ਸੀਗੇ ਅਤੇ ਹੋਰ ਵੀ ਕਈ ਜਿਹੜੇ ਲੋਕਾਂ ਦੇ ਨਾਲ ਅੱਤਿਆਚਾਰ ਹੁੰਦੇ ਸੀ ਉਹ ਵੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਕਹਿ ਕਰਕੇ ਅਕਬਰ ਤੋਂ ਬੰਦ ਕਰਵਾਏ ਸੀ। ਇਸ ਦੇ ਨਾਲ ਨਾਲ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਪ੍ਰਚਾਰ ਫੇਰੀਆਂ ਵੀ ਕੀਤੀਆਂ। ਪ੍ਰਚਾਰ ਨੂੰ ਮੁੱਖ ਰੱਖਦੇ ਹੋਏ ਬਾਈ ਮੰਜੀਆਂ ਥਾਪੀਆਂ, ਬਵੰਜਾ ਪੀੜ੍ਹੇ ਥਾਪੇ, ਪ੍ਰਚਾਰਕਾਂ ਨੂੰ ਥਾਪਿਆ ਅਲੱਗ-ਅਲੱਗ ਥਾਂ ਤੇ ਪ੍ਰਚਾਰ ਕਰਨ ਦੇ ਲਈ। ਪਰ ਉਹਨਾਂ ਦੇ ਵਿੱਚ ਕੁਝ ਇਸਤਰੀਆਂ ਵੀ ਸਨ ਅਤੇ ਕੁਝ ਪੁਰਸ਼ ਵੀ ਸਨ ਜਿਹੜੇ ਇਹ ਗੁਰਬਾਣੀ ਦੀ ਜ਼ਿੰਮੇਵਾਰੀ ਹੋਰਨਾਂ ਤੱਕ ਪਹੁੰਚਾਉਣ ਦੇ ਲਈ ਨਿਭਾ ਰਹੇ ਸਨ। ਇਸੇ ਹੀ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਇਹ ਕਾਰਜ ਕਰਦੇ ਹੋਏ ਜਦੋਂ ਆਪ ਜੀ ਦੀ ਸ਼ਰਨ ਭਾਈ ਜੇਠਾ ਜੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਆਉਂਦੇ ਨੇ, ਤਾਂ ਉਹਨਾਂ ਨੂੰ ਬਿਨਾਂ ਕਿਸੇ ਜ਼ਾਤ ਪਾਤ ਦੇ ਬਿਨਾਂ ਵੇਖਦੇ ਹੋਏ ਆਪਣੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਨਾਲ ਕੀਤਾ। ਅਤੇ ਜਦੋਂ ਭਾਈ ਜੇਠਾ ਜੀ ਅਤੇ ਭਾਈ ਰਾਮਾ ਜੀ ਜੋ ਦੂਜੇ ਇਹਨਾਂ ਦੇ ਜਵਾਈ ਨੇ, ਉਹਨਾਂ ਦੇ ਵਿੱਚ ਪਰਖ ਦਾ ਇੱਕ ਸਮਾਂ ਆਇਆ, ਤਾਂ ਭਾਈ ਜੇਠਾ ਜੀ ਨੇ, ਗੁਰੂ ਰਾਮਦਾਸ ਜੀ ਨੇ ਉਹ ਹਰ ਇੱਕ ਹੁਕਮ ਤੇ ਖਰੇ ਉਤਰਦੇ ਨੇ। ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਇਹਨਾਂ ਨੂੰ ਯੋਗ ਜਾਣਦੇ ਹੋਏ ਗੁਰੂ ਰਾਮਦਾਸ ਸਾਹਿਬ ਬਣਾ ਕੇ ਸਥਾਪਿਤ ਕਰ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਆਪ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੰਦਰਾਂ ਸੌ ਚੁਹੱਤਰ ਈਸਵੀ ਦੇ ਵਿੱਚ ਜੋਤੀ ਜੋਤ ਸਮਾ ਜਾਂਦੇ ਨੇ। ਸੋ ਇਹ ਇਹਨਾਂ ਦਾ ਜੀਵਨ ਸੀ। ਇਸ ਦੇ ਵਿੱਚ ਕੁਝ ਸਾਖੀਆਂ ਨੇ ਜਿਹੜੀਆਂ ਉਹਨਾਂ ਦੇ ਜੀਵਨ ਦੇ ਵਿੱਚ ਘਟਦੀਆਂ ਨੇ, ਜਿਵੇਂ ਭਾਈ ਪ੍ਰੇਮਾ ਜੀ ਅਤੇ ਕਈਆਂ ਹੋਰ ਕੋਹੜੀ ਦੇ ਜਿਹੜੇ ਕੋਹੜ ਦੇ ਰੋਗੀ ਸੀ, ਉਹਨਾਂ ਦੇ ਜੀਵਨ ਨੂੰ ਬਦਲਣਾ, ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਲੈ ਕੇ ਆਉਣਾ। ਅਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਰਚੀ ਹੈ ਤੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਰਚਣ ਦੇ ਨਾਲ ਨਾਲ ਜਿਹੜੀ ਅੱਜ ਸਭ ਤੋਂ ਮਸ਼ਹੂਰ ਉਹਨਾਂ ਦੀ ਬਾਣੀ ਹੈ, ਜੋ ਹਰ ਸਮਾਗਮ ਤੇ ਪੜ੍ਹੀ ਜਾਂਦੀ ਹੈ, ਨਿਤਨੇਮ ਦਾ ਹਿੱਸਾ ਹੈ, ਉਹ ਆਨੰਦ ਸਾਹਿਬ ਦੀ ਬਾਣੀ ਹੈ, ਜਿਸ ਦੀਆਂ ਪੌੜੀਆਂ ਪੜ੍ਹ ਕਰਕੇ ਅਸੀਂ ਆਪਣੇ ਦੁੱਖਾਂ ਸੁੱਖਾਂ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮਨਾਉਂਦੇ ਹਾਂ ਅਸੀਂ ਅਤੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਨੂੰ ਕਮਾਉਂਦੇ ਹਾਂ। ਜਿੱਥੇ ਮਨੁੱਖ ਕਈ ਵਾਰ ਇੱਕ ਉਮਰ ਦੇ ਪੜਾਅ ਤੇ ਆ ਕੇ ਹਾਰ ਮੰਨ ਜਾਂਦਾ ਹੈ ਕਿ ਮੈਂ ਹੁਣ ਨਹੀਂ ਕੁਝ ਕਰ ਸਕਦਾ, ਉੱਥੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਇਹ ਸਾਬਿਤ ਕਰ ਦਿੱਤਾ ਕਿ ਗੁਰੂ ਬਾਣੀ ਦੇ ਨਾਲ ਜੁੜਨ ਦੇ ਲਈ ਉਮਰਾਂ ਮਾਇਨੇ ਨਹੀਂ ਰੱਖਦੀਆਂ, ਉੱਥੇ ਸਮਝ, ਮੱਤ, ਬੁੱਧ, ਲਗਨ ਜੀਵਨ ਦੇ ਵਿੱਚ ਮਾਇਨੇ ਰੱਖਦੀ ਹੈ ਅਤੇ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੀ ਰੂਪ ਹੋ ਕੇ ਜਗਤ ਦੇ ਸਾਹਮਣੇ ਪ੍ਰਗਟ ਹੋ ਗਏ।
ਤਾਂ ਇਸੇ ਹੀ ਨਾਲ ਅਸੀਂ ਜੇ ਗੁਰਬਾਣੀ ਦੀ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਗੁਰੂ ਪਾਤਸ਼ਾਹ ਜੀ ਨੇ ਸਰੀਰ ਦੇ ਅੰਗਾਂ ਨੂੰ ਅਲੱਗ-ਅਲੱਗ ਰੂਪ ਦੇ ਵਿੱਚ ਪ੍ਰਗਟਾਉਂਦੇ ਹੋਏ ਪ੍ਰਸ਼ਨ ਪੁੱਛਿਆ ਤੇ ਸਮਝਾਇਆ, ਇਹ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕਿ ਕਿਆ ਤੁਧ ਕਰਮ ਕਮਾਇਆ, ਕਿ ਹੇ ਮੇਰੇ ਸ਼ਰੀਰਾ ਤੂੰ ਕਿਹੜਾ ਕਰਮ ਕਮਾਇਆ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਕਿ ਕੰਨੋਂ ਤੁਸੀਂ ਸੱਚ ਸੁਣਨ ਦੇ ਲਈ ਲੱਗੇ ਹੋ। ਤਾਂ ਇਸ ਤਰ੍ਹਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਵਿੱਚ ਅਭੇਦਤਾ ਹਾਸਲ ਕੀਤੀ ਅਤੇ ਆਪਣਾ ਜੀਵਨ ਇੱਕ ਉੱਚ ਦਰਜੇ ਦਾ ਬਣਾਉਂਦੇ ਹੋਏ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦਾ ਰੂਪ ਆਪਣਾ ਬਣਾਇਆ ਅਤੇ ਸੰਸਾਰ ਨੂੰ ਇੱਕ ਚੰਗੇ ਰਸਤੇ ਪਾਇਆ। ਸੋ ਆਸ ਕਰਦਾ ਕਿ ਤੁਹਾਨੂੰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਤੋਂ ਕਾਫੀ ਕੁਝ ਸਿੱਖਣ ਦੇ ਲਈ ਮਿਲਾ ਮਿਲਿਆ ਹੋਊਗਾ। ਜੇ ਇਸੇ ਹੀ ਤਰ੍ਹਾਂ ਸਾਰੇ ਗੁਰੂ ਸਾਹਿਬਾਨ ਦੇ ਜੀਵਨ ਨੂੰ ਜਾਂ ਗੁਰਬਾਣੀ ਨੂੰ ਜਾਂ ਜਪਜੀ ਸਾਹਿਬ ਦੀ ਵਿਆਖਿਆ ਨੂੰ ਆਪ ਸੁਣਨਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ ਜਾਂ ਆਨਲਾਈਨ ਕਲਾਸਿਸ ਵੀ ਲਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਮੇਰੇ ਇੰਸਟਾਗ੍ਰਾਮ ਪੇਜ ਤੇ ਵੀ ਫੋਲੋ ਕਰ ਸਕਦੇ ਹੋ ਅਤੇ ਨਾਲ ਹੀ ਤੁਸੀਂ ਇੱਥੇ ਵੀ ਕਮੈਂਟ ਕਰ ਸਕਦੇ ਹੋ, ਤਾਂ ਕਿ ਤੁਸੀਂ ਜਿਸ ਤਰ੍ਹਾਂ ਦਾ ਵੀ ਕੋਈ ਤੁਹਾਡਾ ਸਵਾਲ ਹੋਵੇ ਉਸ ਦਾ ਮੈਂ ਆਨਸਰ ਤੁਹਾਨੂੰ ਦੇ ਸਕਾਂ। ਸੋ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।